ਜੈਕਾਰਾ ਵੀਰ ਬਜਰੰਗੀ। ਸਾਥੀਓ, ਤੁਸੀਂ ਆਪਣੇ ਤਖਤ ਮੁਖੀ ਬ੍ਰਹਮਾਨੰਦ ਗਿਰੀ ਜੀ ਦੇ ਵਿਚਾਰ ਸੁਣੇ, ਤੁਹਾਨੂੰ ਇਹਨਾਂ ਨੇ ਸੇਧ ਦਿੱਤੀ। ਜਿਵੇਂ ਜੋ ਤੁਹਾਨੂੰ ਦੱਸਿਆ ਗਿਆ, ਉਸ ਮੁਤਾਬਕ ਆਪਾਂ ਨੇ ਪ੍ਰੋਗਰਾਮ ਬਣਾ
ਜਿਹੜਾ ਦੂਜੇ ਲੋਕਾਂ ਨੂੰ ਅਹ, ਸ਼ਹਾਦਤ ਦਾ ਮਾਨਾ ਰੱਖਿਆ, ਉਹਦੇ ਚ ਮਾਪਦੰਡ ਕਰਕੇ ਪਰਿਵਾਰ ਦੇ ਖਿਲਾਫ ਜਿਹੜੀ ਰਾਸ਼ੀ ਹੈ, ਕਿਉਂਕਿ ਬਹੁਤ ਗਰੀਬ ਪਰਿਵਾਰ ਅੱਸੀ ਗਜ ਦੇ ਮਕਾਨ 'ਚ ਰਹਿ ਰਹੇ ਆ। ਜਿਹੜੀ ਬੀਜੇਪੀ ਆਪਣੇ ਆਪ ਨੂੰ ਹਿੰਦੂਆਂ ਦੇ ਠੇਕੇਦਾਰ ਕਹਿੰਦੀ ਸੀ, ਅੱਜ ਉਹ ਲੋਕਾਂ 'ਚੋਂ ਸਾਨੂੰ ਕੋਈ ਉੱਥੇ ਨਹੀਂ ਲੱਗਿਆ ਵੀ ਉਹਨਾਂ ਦੀ ਹਮਾਇਤ। ਸਾਰਾ ਭਾਈਚਾਰਾ ਪਟਿਆਲੇ ਦੀ ਧਰਤੀ ਤੋਂ ਉੱਥੇ ਜਾ ਕੇ ਨੰਗਲ 'ਚ ਲੜਾਈ ਲੜਦੇ ਇਨਸਾਫ ਦੀ ਮੰਗ ਕਰਦੇ। ਇਹ ਸਾਡੇ ਵਾਸਤੇ ਬੜੀ ਖੁਸ਼ੀ ਦੀ ਗੱਲ ਹੈ ਵੀ ਤੁਸੀਂ
ਹਾਂਜੀ ਸਰ, ਅੱਜ ਇੱਧਰ ਆਏ ਹੋ, ਕੀ ਮਾਮਲਾ ਕੀ ਹੈ, ਕਿੱਦਾਂ ਦੇ ਆਸ਼ਵਾਸਨ ਦਿੱਤੇ ਜਾ ਰਹੇ ਤੁਹਾਨੂੰ?
ਮੈਂ ਤਾਂ ਗੱਗੀ ਪੰਡਿਤ ਜੀ ਸਾਡੇ ਅ, ਪਟਿਆਲੇ ਦੇ ਨਹੀਂ ਬਲਕਿ ਪੰਜਾਬ ਦੇ ਉਹ ਹਸਤੀ ਨੇ ਔਰ ਉਸ ਤੋਂ ਇਲਾਵਾ ਹਿੰਦੂ ਸਮਾਜ ਤੋਂ ਵੱਖ-ਵੱਖ ਜਥੇਬੰਦੀਆਂ ਤੋਂ ਅ, ਜਿਹੜੇ ਆਏ ਹੋਏ ਅ, ਵਿਅਕਤੀ ਨੇ, ਉਹਨਾਂ ਦੇ ਸੱਦੇ ਦੇ ਉੱਤੇ ਇੱਥੇ ਸਾਡਾ ਜਿਹੜਾ ਪਵਿੱਤਰ ਸਥਾਨ ਹੈ ਕਾਲੀ ਮਾਤਾ ਦਾ ਮੰਦਿਰ, ਉਸ ਜਗ੍ਹਾ ਦੇ ਉੱਤੇ ਆਇਆ ਸੀ ਇਹਨਾਂ ਤੋਂ ਮੰਗ ਪੱਤਰ ਲੈਣ ਦੇ ਵਾਸਤੇ। ਔਰ ਮੰਗ ਪੱਤਰ ਜਿਹੜਾ ਕਿ ਇਹਨਾਂ ਨੇ ਮੁੱਖ ਮੰਤਰੀ ਸਾਹਿਬ ਨੂੰ ਦੇਣਾ, ਤੇ ਇਹ ਮੁੱਖ ਮੰਤਰੀ ਸਾਹਿਬ ਤੱਕ ਮੈਂ ਇਨ ਬਿਨ ਜਿਹੜਾ ਜੀ ਉਹ ਪਹੁੰਚਾਊਂਗਾ ਔਰ ਇਹਨਾਂ ਦੇ ਜਿਹੜੇ ਕੰਸਰਨ ਨੇ ਉਹ ਵੀ ਉਹਨਾਂ ਤੱਕ ਸਾਂਝੇ ਕਰੂੰਗਾ।
ਜਿਹੜਾ ਹਾਲ ਇਹਨਾਂ ਨੇ ਜਿਹੜਾ ਰੋਕ ਲਿਆ ਹੈਗਾ, ਕਦੋਂ ਤੱਕ ਇਹਨਾਂ ਦੀ ਮੰਗ ਪਹੁੰਚ ਸਕਦੀ ਹੈ?
ਦੇਖੋ, ਮੇਰਾ ਕੰਮ ਜਿਹੜਾ ਹੈਗਾ ਉਹ ਪਹੁੰਚਾਉਣ ਦਾ ਹੈ। ਅੱਜ ਮੁੱਖ ਮੰਤਰੀ ਸਾਹਿਬ ਦਿੱਲੀ ਨੇ, ਸ਼ਾਮੀ ਉਹਨਾਂ ਨੇ ਵਾਪਸ ਆ ਜਾਣਾ, ਕੱਲ ਨੂੰ ਉਹਨਾਂ ਦੇ ਟੇਬਲ ਦੇ ਉੱਤੇ ਜਿਹੜਾ ਜੀ ਉਹ ਹੋਊਗਾ। ਇਸ ਤੋਂ ਬਾਅਦ
ਇਹਨਾਂ ਤੋਂ ਇਲਾਵਾ ਹੋਰ ਵੀ ਕਈ ਜਥੇਬੰਦੀਆਂ ਕਹਿੰਦੇ ਚੰਡੀਗੜ੍ਹ ਪਹੁੰਚ ਚੁੱਕੀਆਂ।
ਸਾਡੇ ਸਾਰੀਆਂ ਜਥੇਬੰਦੀਆਂ ਹਿੰਦੂ ਤਖਤ ਦੇ ਝੰਡੇ ਥੱਲੇ ਜਾ
ਨਹੀਂ, ਦੇਖੋ, ਜੋ ਇਹਨਾਂ ਨੇ ਇਹਦੀ ਇਹਦੀ ਗੱਲ ਜਿਹੜੀ ਸ਼ੁਰੂ ਕੀਤੀ ਸੀ ਔਰ ਇਹਨਾਂ ਦਾ ਹੀ ਇਹ ਇਸ਼ੂ ਸੀਗਾ, ਸੋ ਮੇਰਾ ਖਿਆਲ ਇਹਨਾਂ ਦੇ ਅੰਡਰ ਨੇ ਸਾਰੇ, ਉਹਨਾਂ ਤੱਕ ਸੁਨੇਹਾ ਹੁਣ ਇਹਨਾਂ ਨੇ ਆਪੇ ਹੀ ਲਾ ਦੇਣਾ। ਇਹ ਗੱਲ ਪਹੁੰਚਾਉਣੀ ਸੀ ਨਾ, ਗ- ਮਤਲਬ ਮਕਸਦ ਗੱਲ ਪਹੁੰਚਾਉਣ ਤੱਕ ਸੀ। ਔਰ ਇਹ ਜਿਹੜੇ ਇਹਨਾਂ ਨੇ ਲਿਖਤ ਰੂਪ ਦੇ ਵਿੱਚ ਦਿੱਤਾ ਜੀ, ਇਹ ਐਜ਼ it is ਅੱਜ ਮੁੱਖ ਮੰਤਰੀ ਸਾਹਿਬ ਹੁੰਦੇ ਤੇ ਮੈਂ ਹੁਣੇ ਹੀ ਲੈ ਜਾਣਾ ਸੀਗਾ। ਉਹ ਦਿੱਲੀ ਗਏ ਹੋਏ ਨੇ ਕੇਜਰੀਵਾਲ ਸਾਹਿਬ ਦੇ ਨਾਲ ਮੁਲਾਕਾਤ ਕਰਨ ਦੇ ਵਾਸਤੇ, ਸ਼ਾਮ ਨੂੰ ਆ ਜਾਣਗੇ, ਕੱਲ ਨੂੰ ਉਹਨਾਂ ਦੇ ਟੇਬਲ ਦੇ ਉੱਤੇ ਹੋਊਗਾ, ਫੈਸਲਾ ਉਹਨਾਂ ਨੇ ਲੈਣਾ।
ਬੰਦੇ ਦਾ ਲਾਅ ਐਂਡ ਆਰਡਰ ਨੂੰ ਕਿੱਦਾਂ ਦੇਖਦੇ ਹੋ? ਕਿਉਂਕਿ ਕਈ ਹਿੰਦੂ ਸੰਗਠਨ ਨਾਲ ਵੀ ਦਿਨ ਦਿਹਾੜੇ ਗੋਲੀਆਂ ਮਾਰੀ ਗਿਆ, ਭਲੇ ਅੰਮ੍ਰਿਤਸਰ ਲਾ ਲਓ ਤੇ ਨੰਗਲ ਲਾ ਲਓ ਤੇ ਪਟਿਆਲਾ ਦੇ ਵੀ ਮਾਹੌਲ ਨਾਲ ਦਿਨ ਦਿਹਾੜੇ ਇਹਦੇ ਕਾਰਨ ਵਾਰਦਾਤਾਂ ਹੋ ਰਹੀ ਹੈ। ਨਹੀਂ ਨਹੀਂ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ, ਇਹਨੂੰ ਕਿੱਦਾਂ ਦੇਖਦੇ ਹੋ ਤੁਸੀਂ? ਕਿਉਂਕਿ ਮੁੱਖ ਮੰਤਰੀ ਦੇ ਸਲਾਹਕਾਰ ਵੀ ਹੋ, ਕਿੱਦਾਂ ਦੇਖਦੇ ਹੋ ਇਹਨਾਂ ਨੂੰ?
ਦੇਖੋ, ਪੰਜਾਬ ਇੱਕ ਇਸ ਤਰ੍ਹਾਂ ਦੀ ਸਟੇਟ ਹੈ, ਇੱਕ ਤਾਂ ਬਾਰਡਰ ਸਟੇਟ ਹੈ ਜੀ, ਪਰ ਇੱਥੇ ਕਦੀ ਨਫ਼ਰਤ ਦਾ ਬੀਜ ਨਹੀਂ ਉੱਗਦਾ ਜੀ। ਅਸੀਂ ਉਸ ਪੀੜ੍ਹੀ ਨੂੰ ਬਿਲੋਂਗ ਕਰਦੇ ਹਾਂ, ਅਸੀਂ ਬਹੁਤ ਮਾੜਾ ਸਮਾਂ ਜਿਹੜਾ ਉਹ ਵੇਖਿਆ ਹੋਇਆ, ਪਰ ਇੱਥੇ ਸਾਰੇ ਭਾਈਚਾਰੇ ਜਿਹੜੇ ਆ ਉਹ ਇਕਜੁੱਟਤਾ ਦੇ ਨਾਲ ਇਕੱਠੇ ਰਹਿੰਦੇ ਆ। ਇਹ ਸਾਜ਼ਿਸ਼ਾਂ ਹੁੰਦੀਆਂ ਨੇ ਇਸ ਤਰ੍ਹਾਂ ਦੀਆਂ ਜਿਹੜੀਆਂ ਪਾੜਨ ਦੇ ਵਾਸਤੇ, ਉਹ ਸਾਜ਼ਿਸ਼ ਪੰਜਾਬ ਦੇ ਵਿੱਚ ਕਦੇ ਜਿਹੜੀ ਉਹ ਸਫਲ ਨਹੀਂ ਹੋਊਗੀ। ਪੰਜਾਬ ਸਰਕਾਰ, ਮੁੱਖ ਮੰਤਰੀ ਸਾਹਿਬ ਜਿਹੜੇ ਨੇ ਉਹ ਜਿੰਨੇ ਵੀ ਫਿਰਕੇ ਨੇ, ਅਸੀਂ ਉਹ ਰਾਜਨੀਤੀ ਹੀ ਨਹੀਂ ਕਰਦੇ ਜਿਹੜੀ ਧਰਮਾਂ ਦੇ ਉੱਤੇ ਆਧਾਰਿਤ ਅ, ਰਾਜਨੀਤੀ ਹੁੰਦੀ ਆ। ਅਸੀਂ ਤਾਂ ਸਮੁੱਚੇ ਜਿਹੜੇ ਸਾਢੇ ਤਿੰਨ ਕਰੋੜ ਪੰਜਾਬੀ ਨੇ, ਅਸੀਂ ਉਹਨਾਂ ਦੇ ਵਾਸਤੇ ਕੰਮ ਕਰਦੇ ਹਾਂ, ਦਿਨ ਰਾਤ ਕੰਮ ਕਰਦੇ ਹਾਂ। ਲਾਅ ਐਂਡ ਆਰਡਰ the situation ਜਿਹੜੀ ਉਹ ਕੰਟਰੋਲ ਦੇ ਵਿੱਚ ਹੈ, ਇੱਕ ਇਮਾਨਦਾਰ ਵਿਅਕਤੀ ਦੇ ਹੱਥਾਂ ਦੇ ਵਿੱਚ ਹੈ। ਇਸ ਗੱਲ ਦਾ ਯਕੀਨ ਮੈਂ ਸਮੂਹ ਪੰਜਾਬੀਆਂ ਨੂੰ ਦਵਾਉਂਦਾ।
ਸਟਾਰਟ ਕਰਨਾ ਸੀ ਸੰਗਠਨ ਚੋਂ, ਉਹਦੇ ਵਾਸਤੇ ਆਪਾਂ ਤਤਪਰ ਸੀ, ਸਾਰੀਆਂ ਤਿਆਰੀਆਂ ਸੀ। ਸੰਗਠਨ ਦੇ ਸਾਰੇ ਮੈਂਬਰ ਸਾਹਿਬਾਨ ਚੰਡੀਗੜ੍ਹ ਵੀ ਪਹੁੰਚੇ ਹੋਏ ਆ, ਇੱਥੇ ਵੀ ਆ ਗਏ ਸੀ ਸਾਰੇ। ਪਰ ਸਰਕਾਰ ਨੇ ਇੱਕ ਜਿਹੜਾ ਸੈਂਟਰ ਪੋਲ ਦਾ ਕੰਮ ਓਐਸਡੀ ਸਾਹਿਬ ਨੇ ਨਿਭਾਇਆ, ਉਹ ਸਾਡਾ ਜਿਹੜਾ ਮੰਗ ਪੱਤਰ ਲੈ ਕੇ ਸੀਐਮ ਸਾਹਿਬ ਕੋਲ ਗਏ। ਅੱਜ ਕਹਿੰਦੇ ਸੀਐਮ ਸਾਹਿਬ ਪੰਜਾਬ 'ਚ ਨਹੀਂ, ਦਿੱਲੀ ਨੇ। ਕਹਿੰਦੇ ਕੱਲ ਸਵੇਰ ਤੱਕ ਸੀਐਮ ਸਾਹਿਬ ਦੇ ਟੇਬਲ ਤੇ ਹੋਏਗਾ ਤੇ ਜਿਹੜਾ ਉੱਥੋਂ ਨਿਰਣੇ ਹੈ ਉਹ ਜਲਦੀ ਹੋ ਜਾਏਗਾ, ਕਿਉਂਕਿ ਦੇਖੋ ਟਕਰਾਅ ਜਦੋਂ ਮਰਜ਼ੀ ਕਰ ਸਕਦੇ ਹੋ, ਕੋਈ ਵੱਡੀ ਗੱਲ ਨਹੀਂ। ਤੇ ਜਿਹੜਾ ਲੋਕਤੰਤਰ ਤੇ ਸੰਵਿਧਾਨ 'ਚ ਵਿਸ਼ਵਾਸ ਰੱਖਣਾ ਸਨਾਤਨੀ ਹਮੇਸ਼ਾ ਭਾਰਤ ਦਾ ਰੱਖਦਾ ਆਇਆ ਤੇ ਉਹ ਸਨਾਤਨ ਸਨਾਤਨੀ ਹੋਣ ਦੇ ਨਾਤੇ ਮੈਂ ਵੀ ਉੱਚ ਵਿਸ਼ਵਾਸ ਰੱਖਦਾ। ਇਸ ਕਰਕੇ ਸਰਕਾਰ ਨਾਲ ਜਿਹੜੀ ਗੱਲਬਾਤ ਰਾਹੀਂ ਗੱਲਬਾਤ ਸਿਰੇ ਲੱਗੇ, ਉਹਨਾਂ ਬੱਚਿਆਂ ਨੂੰ ਇਨਸਾਫ ਮਿਲ ਜੇ, ਉਹ ਭੈਣ ਸਾਡੀ ਨੂੰ ਨੌਕਰੀ ਮਿਲ ਜੇ, ਬਸ ਇੰਨੀ ਸਾਡੀ ਮੰਗ ਸੀ। ਤੇ ਉਹ ਜਿਹੜੇ ਪੈਸੇ ਆ ਉਹ ਜਵਾਕਾਂ ਦੇ ਕੰਮ ਆ ਸਕਣ।
ਮੰਗ ਪੱਤਰ ਦਾ ਕਾਰਨ ਕੀ ਹੈ? ਮਤਲਬ ਕਿ ਤੁਸੀਂ ਮੰਗ ਪੱਤਰ ਕੀ ਮੈਂ ਮੀਟਿੰਗ ਕਰਨ ਵਾਸਤੇ ਕੱਲ ਗਿਆ ਜਾਂ ਸਿਰਫ ਮੰਗਾਂ ਵਾਸਤੇ ਗਿਆ?
ਤਿੰਨ ਤਿੰਨ ਗੱਲਾਂ ਦੀ ਮੰਗ ਹੈ, ਕੋਈ ਮੀਟਿੰਗ ਨਹੀਂ। ਸੰਘਰਸ਼ ਹਮੇਸ਼ਾ ਜਿਹੜਾ ਰਾਹ ਰੱਖਣਾ ਚਾਹੀਦਾ, ਸੰਘਰਸ਼ ਦਾ ਰਾਹ ਸਾਡੇ ਲਈ ਹਮੇਸ਼ਾ ਖੁੱਲ੍ਹਾ। ਤਿੰਨ ਮੰਗਾਂ ਨੇ ਵੀ ਇੱਕ ਤਾਂ ਉਹਨਾਂ ਦੇ ਪਰਿਵਾਰ ਨੂੰ ਜਿਹੜੀ ਕਰੋੜ ਰੁਪਏ ਦੀ ਰਾਸ਼ੀ ਹੈ ਉਹ ਬੱਚੀਆਂ ਦੇ ਨਾਲ ਲਵਾਈ ਜਾਏ, ਉਹਨਾਂ ਦੇ ਵਾਈਫ ਉਹਦੀ ਨੂੰ ਸਾਡੀ ਜਿਹੜੀ ਭੈਣ ਵਿਧਵਾ ਹੋਈ ਹੈ ਉਹਨੂੰ ਨੌਕਰੀ ਦਿੱਤੀ ਜਾਏ ਤੇ ਬੱਗੇ ਦਾ ਜਿਹੜਾ ਬੁੱਤ ਹੈ ਉਹ ਸ਼ਹਿਰ 'ਚ ਕਿਸੇ ਵੀ ਚੌਂਕ ਦੇ ਵਿੱਚ ਸਥਾਪਿਤ ਕਰਵਾਇਆ।
ਕੋਈ ਸਮਾਂ ਵਗੈਰਾ ਦਿੱਤਾ ਗਿਆ ਤੁਸੀਂ ਮੰਗ ਪੱਤਰ ਦਾ?
ਦੇਖੋ ਉਹਨਾਂ ਨੇ ਸਾਡੇ ਤੋਂ ਪਹਿਲਾਂ ਹੀ ਸਾਨੂੰ ਸਮਾਂ ਦਿੱਤਾ, ਉਹ ਕਹਿੰਦੇ ਕੱਲ ਸਵੇਰੇ ਮੁੱਖ ਮੰਤਰੀ ਸਾਹਿਬ ਨਾਲ ਡਿਸਕਸ ਕਰਕੇ ਕੱਲ ਦੁਪਹਿਰ ਤੱਕ ਜਾਂ ਸ਼ਾਮ ਤੱਕ ਤੁਹਾਨੂੰ ਕਲੀਅਰ ਕਰ ਦਿੱਤਾ ਜਾਏਗਾ।
ਤੇ ਤੁਹਾਡੇ ਨਾਮ ਮਸਲਾ ਤਾਂ ਕੋਈ ਲੱਗਿਆ ਤੁਹਾਨੂੰ ਹੱਲ ਹੋਇਆ ਤਾਂ ਫਿਰ
ਫਿਰ ਸੰਘਰਸ਼ ਦੂਰ ਥੋੜ੍ਹੀ ਹੈ ਜੀ, ਫਿਰ ਸੰਘਰਸ਼ ਦਾ ਰਾਹ ਬੜੀ ਜਲਦੀ ਸਾਨੂੰ ਆਉਂਦਾ ਸਾਧੂਆਂ ਨੂੰ।
ਓਐਸਡੀ ਸਾਹਿਬ ਆਏ ਸੀ, ਉਹਨਾਂ ਨੇ ਕੀ ਵਿਸ਼ਵਾਸਨ ਦਵਾਇਆ ਤੁਹਾਨੂੰ?
ਉਹਨਾਂ ਨੇ ਇਹ ਵਿਸ਼ਵਾਸ ਦਵਾਇਆ ਜੀ ਵੀ ਕੱਲ ਨੂੰ ਸੀਐਮ ਸਾਹਿਬ ਨਾਲ ਡਿਸਕਸ ਕਰਕੇ ਕੱਲ ਸ਼ਾਮ ਤੱਕ ਤੁਹਾਨੂੰ ਜਿਹੜਾ ਇਹਦਾ ਰਿਜ਼ਲਟ ਹੈ ਉਹ ਕੱਢ ਕੇ ਦੇ ਦਿੱਤਾ ਜਾਏਗਾ।
ਠੀਕ ਹੈ।